ਕਦਾਈ ਗਏ ਤੇ ਮੈਨੂੰ ਇੱਥੇ ਆ ਨਾ ਇਹਨਾਂ ਨਾਲ ਕਰਦਾ ਇੱਥੇ ਕਰਨਾ ਗੱਲਾਂ ਓਏ ਕਿੱਥੇ ਹੈਂ ਜਾ ਬਾਕੀ ਪੁੱਤ ਤੇਰੇ ਦੂਰ ਆਵੇਂ ਦੇਖ ਆ ਦੇ ਨਕਲੀ ਹੋਛੜੀ ਟੀਮ ਓਏ ਗੇਸਟੀ ਨੂੰ ਜੱਗਾ ਹੋਲੇ

ਨੇ ਥਾਣੇ ਦਿਖਾ ਦਿੱਤੇਗੀ ਹਾਂ ਜੀ ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਨ ਨਹੀਂ ਮਿਲਿਆ ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਣੇ 'ਤੇ ਆਉਂਦਿਆਂ ਜਾਂਦਿਆਂ ਪ੍ਰਕਾਸ਼ਤਾਂ ਦਿੰਦੇ ਆ ਡੀਸੀ ਕੋਲੋਂ ਆਉਂਦੀ ਆ ਐਸਐਸਪੀ ਕੋਲ ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇਹ ਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ ਜਿੰਨੇ ਵੀ ਉਹ ਬਲਜੀਤ ਕੌਰ ਆਈਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ ਹੋਰ ਕਿੰਨੇ ਐਸਐਚਓ ਆਏ ਆ ਉਹ ਸਾਰਾ ਲਿਖ ਕੇ ਦੇ ਜਾਂਦੇ ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ ਇਹ ਚਾਰ ਕਿੱਲੇ ਜਾਇਦਾਦ ਮੇਰੀ ਉਦੋਂ ਹੀ ਦੇਖੋ ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ ਉਹਨਾਂ ਚਾਰ ਕਿੱਲੇ ਮੁਕਦਮੇ 'ਚ ਗਨੇ ਪੈ ਚੁੱਕੇ ਸੀ। ਉਹ ਚਾਰ ਕਿੱਲੇ ਮੈਂ ਆਪਣਾ ਇੱਕ ਕਿੱਲਾ ਵੇਚ ਕੇ ਤੇ ਤਿੰਨ ਕਿੱਲੇ ਮੈਂ ਛਿੜਾ ਕੇ ਦਿੱਤੇ ਚਾਰ ਕਿੱਲਿਆਂ ਦਾ ਫੇਰ ਮੈਂ ਹੱਕਦਾਰ ਸੀਗਾ। ਲੇਕਿਨ ਅੱਜ ਤੱਕ ਇਹ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ। ਮੇਰੇ ਪਰਿਵਾਰ 'ਚ ਦੋ ਹੀ ਪਤਿਏ ਆ। ਤੇ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਤਾ ਨਹੀਂ ਕਿਥੇ ਤੱਕ ਹੀ ਖਾਂਦਈ ਹੈ ਤੁਹਾਡੀ ਮੈਰਜੋ ਸੀ ਹਾਂ ਮੇਰੇ ਜੋ ਈਸੀ ਸਰਕ ਤੇ ਕਿ ਬੇਟੀ ਹੈ ਇੱਕ ਬੇਟੀ ਆ ਉਹ ਜਿਹੜੀ ਜਲਬੀਰ ਕੌਰ ਮੇਰੀ ਘਰ ਵਾਲੀ ਹੈ ਨਾ ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ ਹਾਂਜੀ ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ ਜਲਬੀਰ ਬਣਦੀ ਤੁਹਾਡੀ ਸਾਡੀ ਚਾਰ ਕਿਲੇ ਜ਼ਮੀਨ ਬਣਦੀ ਹੈ ਗੁਰ ਪਿਆਰਿਓ ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਆ ਉਹ ਰੋਟੀ ਦਾ ਕੀ ਮਕਸਦ ਚੰਕੀ ਜੀ ਇਹੋ ਹੀ ਹੈ ਕਿ ਮੈਂ ਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ ਪਿੰਡੋਂ ਵੀ ਕੱਢਿਆ ਗਿਆ ਹਾਂ ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਸ ਕਮਰੇ ਤੋਂ ਮੈਨੂੰ ਕੱਢਿਆ ਗਿਆ ਵਾ ਕੋਈ ਘਰ ਨਹੀਂ ਹੋ ਗਈ ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ ਮੈਂ ਇਸੇ ਤਰ੍ਹਾਂ ਪਟਕਦਾ ਹੀ ਫਿਰੰਡਿਆ ਵਾ ਕਿ ਅੱਜ ਆਖਿਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ ਆਤਮ ਸਹਿਯਾ ਕਰਨ ਦਾ ਇਹ ਆਖਰੀ ਮੇਰਾ ਇਹ ਸੀਗਾ ਕਿ ਆਤਮ ਇਹ ਕਰ ਲਈ ਨਹੀਂ ਉਹ ਪੁਲਿਸ ਆ ਗਈ ਲੱਗਦਾ ਨੂੰ ਨਹੀਂ ਲੱਗਦਾ ਸਾਬ ਮੈਨੂੰ ਨਹੀਂ ਲੱਗਦਾ ਸਾਬ ਫੈਸਲਾ ਜੇ ਹੁੰਦਾ ਤੇ 40 ਸਾਲ ਹੋ ਗਏ ਮੈਨੂੰ ਠੱਕੇ ਖਾਂਦੇ ਇਹ ਪੁੱਛ ਸਕਦੇ ਤੁਸੀਂ ਜਨਨਪੁਰ ਪੁਲਿਸ ਕੋਲ ਜਾ ਕੇ ਪੁੱਛੋ ਕੇਂਦਰ ਜੀ ਅਸੀਂ ਹਾਂ ਹੱਕ ਦੀ ਹੱਕ ਚ ਨਿਭੜਾਂਗੇ ਇਹ ਜੇ ਹੱਕ ਚ ਨਿਭੜਦੇ ਆ ਤੇ ਠੀਕ ਆ ਨਹੀਂ ਨਿਭੜਦੇ ਤੇ ਇਹਨਾਂ ਦੀ ਮੌਜੂਦ ਸਾਬ ਜੀ ਤੁਸੀਂ ਜਿਹਨੇ న్యూਸ ਚੈਨਲ ਵਾਲੇ ਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਨਾ ਕਿ ਅੱਜ ਤੱਕ ਜੇ ਹੱਕ ਕਿਸੇ ਗਰੀਬ ਦਾ ਨਿਭੜਿਆ ਆਂਗਾ ਕਦੀ ਵੀ ਕੋਈ ਵੀ ਆ ਤੁਮੇ ਤੇ ਵਾਲੇ ਪਾਸੇ ਨਾ ਜਾਂਦੇ ਮੈਂ ਕੀ ਮਤਲਬ ਆ ਤੁਹਾਨੂੰ ਮੈਂ ਮੈਂ ਗੁਰਨਾਮ ਸਿੰਘ ਸਰਪੰਚ ਪਿੰਡ ਧਾਰੀਵਾਲ ਦਾ ਮੈਂ ਇੱਥੇ ਪਹੁੰਚਿਆ ਹਾਂ ਮੌਕੇ ਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ ਇਹ ਸਾਡੇ ਪਿੰਡ ਦਾ ਜਿਹੜਾ ਹੈਗਾ ਵਾ ਕੀ ਨਾਮ ਦਾ ਗੁਰਮਖ ਸਿੰਘ ਤਾਨੋ ਫਸਾਕਾ ਸਿੰਘ ਇੱਕ ਢੇਲੂ ਮਸਲੇ ਕਾਰਨ ਉੱਪਰ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਵਾ ਇਹਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਤੁਹਾਡਾ ਢੇਲੂ ਮਸਲਾ ਵਾ ਇਹ ਬੈਠ ਕੇ ਸਮਝਾਇਆ ਜਾ ਸਕਦਾ ਪਰ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ ਪੁਲਿਸ ਇੱਥੇ ਪਹੁੰਚ ਚੁੱਕੀ ਆ ਬਾਕੀ ਉਹ ਇਹੀ ਕਹਿ ਰਿਹਾ ਵੀ ਜਿੱਥੇ ਮੈਂ ਫੋਨ ਕਰ ਦਿੱਤੇ ਡੀਸੀ ਸਾਹਿਬ ਆ ਰਹੇ ਆ ਡੀਸੀ ਸਾਹਿਬ ਦਾ ਪੀ ਆ ਰਿਹਾ ਉਹਦੇ ਵਿੱਚ ਸਾਡਾ ਆਟਾ ਕੋਈ ਮਤਲਬ ਨਹੀਂ ਆਹੀ ਤੇ ਇੱਕ ਪੰਚਾਇਤ ਦੇ ਤੌਰ ਤੇ ਇਹਨੂੰ ਬਹੁਤ ਸਮਝਾਇਆ ਵੀ ਚਲ ਆਣ ਥੱਲੇ ਆ ਜਾ ਆਪਾਂ ਤੇਰਾ ਬੈਠ ਕੇ ਫੈਸਲਾ ਕਰਾ ਦਨੇ ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ ਉਹ ਦਿਸਰਬ ਡੀਸੀ ਸਾਹਿਬ ਦਾ ਹੀ ਨਾ ਲੈ ਰਿਹਾ ਵਾ ਇਹ ਕਿਨੇ ਇਸ ਵੇਲੇ ਕਰੀਬ 7:00 ਦੇ 7:00 ਵਜੇ ਚੜਿਆ ਸਰ ਇਹ ਝਗੜਾ ਕੀ ਹੈ ਝਗੜਾ ਇਹਨਾਂ ਦਾ ਕੋਈ ਘਰ ਦਾ ਯਾਰ ਜ਼ਮੀਨੀ ਝਗੜਾ ਵਾ ਕੋਈ ਜੇ ਘਰ ਦੇ ਹੈ ਇੱਥੇ ਕੋਈ ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ ਤੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ ਹੈ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ ਕਿੱਥੇ ਨਹੀਂ ਰਹਿ ਰਿਹਾ ਸੀ ਇਹਦੇ ਹੁਣ ਜਿਹੜੀਆਂ ਆ ਪੋਤਨਾਵਾਂ ਆ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਹ ਭਰਾ ਦੇ ਭਰਾ ਦੀਆਂ ਨੌਮਾਂ ਜਿਹੜੀਆਂ ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਉਹ ਵੀ ਇੱਥੇ ਦੀ ਰਹਿ ਰਹੇ ਪਿੰਡ ਚ ਨਹੀਂ ਰਹਿੰਦੇ ਨਹੀਂ ਉਹਦੇ ਇਹਦੇ ਦੋਹੇ ਭਤੀਜੇ ਵੀ ਇੱਥੇ ਪਿੰਡ ਚ ਰਹੇ ਜਿਵੇਂ ਇਹਦੇ ਸਰਪੇ ਦੀਆਂ ਭਤੀਜਾਂ ਹੋਵਾਂ ਰਹ ਰਹੀਆਂ ਵਾ ਇਹਦੇ ਜਿਹੜੇ ਦੋਹੇ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰਦੇ ਉਹਨਾਂ ਦਾ ਆਪਸ ਵਿੱਚ ਦੋਨਾਂ ਤਿੰਨਾਂ ਨਾਲ ਤਕਰਾਰ ਚੱਲ ਰਿਹਾ ਕੀ ਮੰਗ ਕੀ ਕਰ ਰਿਹਾ ਹੈ ਜੀ ਮੰਗ ਇਹੀ ਕਰ ਰਿਹਾ ਵੀ ਮੈਨੂੰ ਘਰ ਚੋਂ ਹਿੱਸਾ ਦੇਵਾਓ ਇਹੋ ਇਹਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ ਕੋਰਟਾਂ ਚ ਕੀਤੀਆਂ ਵਾ ਜੋ ਤੈਨੂੰ ਕੋਰਟਾਂ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਨੂੰ ਤੇਰੀ ਜਿਹੜੀ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ ਇਹ ਸਦੀ ਬੇਨਤੀ ਦਾ ਏ ਗੁਰਮੁਖ ਸਿੰਘ ਨੇ ਪੁੱਤਰ ਵਿਸਾਵਾ ਸਿੰਘ ਵਾਸੀ ਤਰਿਆ ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ ਤਾਂ ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ ਉਹਦੇ ਤੇ ਕਹਿੰਦੇ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ ਮੈਂ ਦਿਖਾਇਆ ਸੀ ਜਿੱਦਿਆਂ ਤੱਕ ਪੂਰੀ ਤੇ ਮੇਰੇ ਹੱਕ ਚ ਕੋਈ ਗੱਲ ਨਹੀਂ ਹੋਈ ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਰਸੀਦ ਕਰਾ ਗਏ ਨਾਂ ਮੈਨੂੰ ਘਰ ਚ ਜਗ੍ਹਾ ਦੇ ਰਹੇ ਤੇ ਇਸ਼ੇ ਦੁੱਖ ਸਾਂ ਕੇ ਤੈਂਕੀ ਤੇ ਚੜੇ ਸੀਗੇ ਤੇ ਚਲੋ ਅੱਜ ਮੈਂ ਆਇਆ ਹਾਂ ਮੌਕੇ ਤੇ ਆਇਆ ਹਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ ਤਾਂ ਕਿਥੇ ਥੱਲੇ ਆਏ ਆ ਹੁਣ ਅਸੀਂ ਨਾ ਮੈਂ ਮਸਲਾ ਸੁਣੂਗਾ ਕਿਹਨਾਂ ਦਾ ਕੀ ਆ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੀ ਹੱਕ ਦੀ ਗੱਲ ਕਰਾਂਗੇ ਜੋ ਵੀ ਹੋਊਗੀ ਜੋ ਇਹਨਾਂ ਦਾ ਧੱਕਾ ਹੋ ਰਿਹਾ ਵਾ ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਬਣ ਕਿੰਨਾ ਚਿਰ ਚੜੇ ਰਹੇ ਸੀ ਇਹ ਸਵੇਰੇ ਚੜੇ ਰਹੇ ਕੋਈ 10 ਘੰਟਾ ਜੀ 10 ਘੰਟਾ ਹੋ ਗਿਆ ਨਾ ਚੜਿਆ ਨੂੰ ਇਹਨਾਂ ਦਾ ਪਰਿਵਾਰਕ ਮੈਂਬਰ ਆਇਆ ਹੁਣ ਪਰਿਵਾਰਕ ਮੈਂਬਰ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਸਲ ਤੇ ਇਹਨਾਂ ਦੀ ਮੈਰਿਜ ਨਹੀਂ ਹੋਈ ਕੱਲੇ ਨਹੀਂ ਦੇ ਬੱਚਾ ਪਤੀ ਕੋਈ ਨਾ ਕਹਨ ਦਾ ਤੋਂ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਦੋ ਪਾਰਟੀਆਂ ਨੂੰ ਸੱਦਾ ਦੇ ਦ ਖਾਣੇ ਬਲਾ ਕੇ ਤੇ ਇਹਨਾਂ ਦੇ ਗੱਲਬਾਤ ਸੁਣਾਗੇ ਤੇ ਫਿਰ ਅਗਲੀ ਵਾਰ ਹੋਈ ਕਰਾਂਗੇ ਕੀ ਬੰਦੀ